Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Official Maangat ਤੇ। ਹੋਪ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ Waheguru ਜੀ ਦੀ ਮਿਹਰ ਨਾਲ ਚੜ੍ਹਦੀ ਕਲਾ ਚ ਹੋਵੋਗੇ ਜੀ। ਜੇ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਜੀ, ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜਰੂਰ ਪ੍ਰੈਸ ਕਰਨਾ, ਤਾਂ ਕਿ ਜਦੋਂ ਵੀ ਅਸੀਂ ਕੋਈ ਵੀ ਨਵੀਂ ਵੀਡੀਓ ਅਪਲੋਡ ਕਰੀਏ ਤੇ ਸਾਡੇ ਭੈਣ ਭਰਾਵਾਂ ਕੋਲ ਪਹੁੰਚ ਜਾਇਆ ਕਰੇ ਜੀ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ Power Of Waheguru Simran, ਕਿ ਵਾਹਿਗੁਰੂ ਸਿਮਰਨ ਜਦੋਂ ਆਪਾਂ ਜਪਦੇ ਹਾਂ ਕਿੰਨੀ ਪਾਵਰ ਆ ਜੀ। ਜਦੋਂ ਆਪਾਂ ਵਾਹਿਗੁਰੂ ਜੀ ਦਾ ਸਿਮਰਨ ਕਰਦੇ ਹਾਂ, ਜਾਪ ਕਰਦੇ ਹਾਂ, ਤੇ ਅੱਜ ਦੀ ਇਹ ਜਿਹੜੀ ਸੱਚੀ ਹੱਡ ਬੀਤੀ ਆ, ਇਹ ਤੁਹਾਡੀਆਂ ਅੱਖਾਂ 'ਚ ਅੱਜ ਹੰਝੂ ਲੈ ਕੇ ਆਏਗੀ ਤੇ ਤੁਹਾਨੂੰ ਵੀ ਜਿਹੜੇ ਹਜੇ ਤੱਕ ਵਾਹਿਗੁਰੂ ਜੀ ਦਾ ਨਾਮ ਸਿਮਰਨ ਨਹੀਂ ਕਰਦੇ ਤੇ ਤੁਹਾਨੂੰ ਨਾਮ ਸਿਮਰਨ ਕਰਨ ਦੇ ਲਈ ਮਜਬੂਰ ਕਰ ਦੇਵੇਗੀ ਇਹ ਵੀਡੀਓ। ਇਹ ਜਿਹੜੀ ਸੱਚੀ ਹੱਡ ਬੀਤੀ ਆ, ਤੁਸੀਂ ਐਂਡ ਤੱਕ ਜ਼ਰੂਰ ਸੁਣਨਾ, ਬਿਨਾਂ ਸਕਿਪ ਕੀਤੇ ਹੋਏ ਸੁਣਨਾ ਜੀ। ਬਹੁਤ ਹੀ ਵਧੀਆ ਵੀਡੀਓ ਆ, ਬਹੁਤ ਹੀ ਵਧੀਆ ਸੱਚੀ ਹੱਡ ਬੀਤੀ ਅਸੀਂ ਤੁਹਾਡੇ ਲੈ ਕੇ ਆਏ ਆ ਤੇ ਤੁਸੀਂ ਇਸ ਨੂੰ ਅੱਗੇ ਵੀ ਸ਼ੇਅਰ ਕਰਨਾ। ਇੱਕ ਪਰਿਵਾਰ ਸੀਗਾ ਜਿਨ੍ਹਾਂ ਦੇ ਘਰ ਇੱਕ ਬੱਚਾ ਹੋਇਆ। ਉਹਨਾਂ ਦਾ ਵਿਆਹ ਮੀਆਂ ਬੀਵੀ ਦਾ ਹੋਇਆ, ਸਿੱਖ ਸੀ ਗੁਰੂ ਨਾਨਕ ਦੇ, ਪਰ ਜੋ ਬੱਚਾ ਹੋਇਆ ਉਹ ਪੈਰਾਂ ਤੋਂ ਚੱਲ ਨਹੀਂ ਸੀ ਸਕਦਾ, ਵਿਕਲਾਂਗ ਸੀ। ਤੇ ਧੜ ਠੀਕ ਸੀ, ਬੋਲਦਾ ਠੀਕ ਸੀ, ਹੱਥ ਠੀਕ ਸੀ, ਪਰ ਪੈਰਾਂ ਤੋਂ ਚੱਲ ਨਹੀਂ ਸੀ ਸਕਦਾ। ਇੱਥੋਂ ਤੱਕ ਮਾਂ ਪਿਓ ਨੇ ਚੁੱਕ ਕੇ ਹੀ ਉਹਨੂੰ ਜਲ ਪਾਣੀ ਕਰਵਾਉਣਾ। ਸਮਾਂ ਪਿਆ, ਉਹਦਾ ਇਲਾਜ ਕਰਾਉਣ ਲੱਗੇ ਤੇ ਜਦੋਂ ਇਲਾਜ ਕਰਾਉਣ ਲੱਗੇ ਤਾਂ ਸਾਰਾ ਕੁਝ ਵਿਕ ਗਿਆ। ਉਹਨਾਂ ਨੇ ਕੋਈ ਹਸਪਤਾਲ, ਕੋਈ ਇੱਦਾਂ ਦੀ ਜਗ੍ਹਾ ਨਹੀਂ ਛੱਡੀ ਜਿੱਥੇ ਉਹਨਾਂ ਨੇ ਇਲਾਜ ਨਹੀਂ ਕਰਵਾਇਆ। ਪਰ ਇਲਾਜ ਤੇ ਇੰਨੇ ਪੈਸੇ ਲੱਗਦੇ ਗਏ, ਇੰਨੇ ਪੈਸੇ ਲੱਗਦੇ ਗਏ ਕਿ ਘਰ-ਬਾਰ ਵੀ ਵਿਕ ਗਿਆ, ਸਾਰਾ ਧਨ ਲੱਗ ਗਿਆ, ਪਰ ਉਹਦਾ ਇਲਾਜ ਨਹੀਂ ਹੋਇਆ। ਬਚਪਨ ਤੋਂ ਹੀ ਉਹਨੂੰ ਇਹ ਬਿਮਾਰੀ ਲੱਗ ਗਈ ਸੀ। ਜਿੱਥੇ ਕੋਈ ਉਹਨਾਂ ਨੂੰ ਕਹਿੰਦਾ ਉੱਥੇ ਚਲੇ ਜਾਂਦੇ। ਮਾਇਆ ਵੀ ਖਤਮ ਹੋ ਗਈ, ਉਹ ਮੰਗ ਮੰਗ ਕੇ ਗੁਜ਼ਾਰਾ ਕਰਨ ਲੱਗੇ। ਐਸੀ ਕੰਡੀਸ਼ਨ ਆ ਗਈ ਕਿ ਉਹਨਾਂ ਨੂੰ ਮੰਗ ਕੇ ਖਾਣਾ ਪੈਂਦਾ ਸੀ ਤੇ ਆਪਣੇ ਪੁੱਤਰ ਨੂੰ ਵੀ ਅੱਧੀ ਖਵਾਉਣਾ ਪੈਂਦਾ ਸੀ। ਕਿੱਥੇ ਉਹਨੇ ਉਹਨਾਂ ਦੀ ਸੇਵਾ ਕਰਨੀ ਸੀ, ਅੱਜ ਉਹਦੀ ਸੇਵਾ ਮਾਤਾ ਪਿਤਾ ਨੂੰ ਕਰਨੀ ਪੈ ਰਹੀ ਸੀ। ਇੱਕ ਰੇਹੜੀ ਬਣਾਈ ਜੀ ਉਹਨਾਂ ਨੇ ਲੱਕੜ ਦੀ ਤੇ ਉਹਦੇ ਵਿੱਚ ਉਹਨੂੰ ਬਿਠਾ ਕੇ ਇੱਧਰ ਉੱਧਰ ਕਿਸੇ ਵੀ ਜਦੋਂ ਪਿੰਡ ਵਿੱਚ ਜਾਣਾ ਹੁੰਦਾ ਸੀ ਤੇ ਉਹਦੇ ਵਿੱਚ ਬਿਠਾ ਕੇ ਉਹਨੂੰ ਉਹ ਲੈ ਕੇ ਜਾਂਦੇ ਸੀ। ਤੇ ਕਦੀ ਕਿਸੇ ਪਿੰਡ, ਕਦੀ ਕਿਸੇ ਪਿੰਡ। ਹੌਲੀ ਹੌਲੀ ਜੀ ਜਵਾਨ ਹੋਣ ਲੱਗਾ, ਖੁਰਾਕ ਵੱਧ ਗਈ, ਹਰ ਚੀਜ਼ ਉਹਨੂੰ ਚਾਹੀਦੀ ਸੀ ਬੈਠੇ ਨੂੰ। ਮਾਤਾ ਪਿਤਾ ਬਜ਼ੁਰਗ ਹੋਣ ਲੱਗ ਪਏ।
ਸੇਵਾ ਉਹਦੀ ਹੋਵੇ ਨਾ, ਚੁੱਕ ਕੇ ਉਹਨੂੰ ਲੈ ਕੇ ਜਾਣਾ ਪੈਂਦਾ ਸੀ ਜੰਗਲ ਪਾਣੀ ਵੀ ਵਾਸਤੇ। ਹੁਣ ਮਾਤਾ ਪਿਤਾ ਤੋਂ ਬੋਝ ਨਹੀਂ ਚੁੱਕਿਆ ਜਾਂਦਾ ਸੀ। ਇੱਕ ਦਿਨ ਤੁਰੇ ਜਾਂਦੇ ਜਾਂਦੇ ਉਹ ਗੁਰੂ ਸਥਾਨ ਤੇ ਪਹੁੰਚੇ। ਉੱਥੇ ਮਹਾਂਪੁਰਖ ਰਿਹਾ ਕਰਦੇ ਸੀ, ਜਿਹੜੇ ਸਭ ਨੂੰ ਸੱਚ ਦਾ ਉਪਦੇਸ਼ ਦਿੰਦੇ ਸੀ। ਜਿੱਥੇ ਉਹ ਜਦੋਂ ਪਹੁੰਚੇ ਜੀ ਤੇ ਉਹਨਾਂ ਨੇ ਵੇਖਿਆ ਕਿ ਇੱਥੇ ਲੰਗਰ ਚੱਲ ਰਿਹਾ, ਇੱਥੇ gurbani ਚੱਲਦੀ ਆ। ਮਾਤਾ ਪਿਤਾ ਨੇ ਉਹ ਬੱਚੇ ਨੂੰ ਲੰਗਰ ਹਾਲ ਦੇ ਸਾਹਮਣੇ ਬਿਠਾ ਕੇ ਬਾਹਰ ਜਾ ਕੇ ਭਰੇ ਮਨ ਨਾਲ ਵਿਚਾਰ ਕੀਤੀ ਕਿ ਕਿੰਨਾ ਕੁ ਚਿਰ ਇਹਨੂੰ ਆਪਣੇ ਨਾਲ ਰੱਖਾਂਗੇ, ਕਿੰਨਾ ਚਿਰ ਲੋਕਾਂ ਤੋਂ ਮੰਗ ਮੰਗ ਕੇ ਖਵਾਵਾਂਗੇ। ਕਹਿੰਦੇ ਇਹਦਾ ਬੋਝ ਹੁਣ ਸਾਡੇ ਤੋਂ ਨਹੀਂ ਚੁੱਕਿਆ ਜਾਣਾ, ਜਿਹਨੇ ਸਾਨੂੰ ਇਹ ਦਿੱਤਾ ਗੁਰੂ ਸਾਹਿਬ ਨੇ, ਇਹਨੂੰ ਹੀ ਸੌਂਪ ਦਈਏ। ਉਹ ਲੰਗਰ ਦੇ ਬੂਹੇ ਅੱਗੇ ਉਹ ਰੇਹੜੀ ਲਾ ਕੇ ਕਹਿੰਦੇ ਨੇ, ਪੁੱਤਰ ਤੂੰ ਇੱਥੇ ਬੈਠ, ਅਸੀਂ ਹੁਣੇ ਆਉਂਦੇ ਹਾਂ। ਮਾਂ ਨੇ ਇੱਕ ਵਾਰ ਆਪਣੇ ਪੁੱਤਰ ਨੂੰ ਰੱਜ ਕੇ ਦੇਖਿਆ, ਸਲਾਹ ਕੀਤੀ, ਅੱਜ ਤੋਂ ਬਾਅਦ ਆਪਾਂ ਇਹਦੇ ਮੱਥੇ ਨਹੀਂ ਲੱਗਣਾ। ਮਾਂ ਦਾ ਦਿਲ ਬਹੁਤ ਕੋਮਲ ਹੁੰਦਾ। ਮਾਂ ਨੇ ਘੁੱਟ ਕੇ ਆਪਣੇ ਪੁੱਤਰ ਨੂੰ ਗਲ ਨਾਲ ਲਾਇਆ। ਛੋਟੇ ਜਿਹੇ ਨੂੰ ਜਵਾਨ ਕੀਤਾ ਸੀ ਜੀ। ਭਾਵੇਂ ਉਹਦੀਆਂ ਲੱਤਾਂ ਨਹੀਂ ਸੀ ਚੱਲਦੀਆਂ, ਲੇਕਿਨ ਮਾਂ ਵਾਸਤੇ ਉਹ ਚੰਗਾ ਹੀ ਸੀ। ਮਾਂ ਤਾਂ ਮਾਂ ਹੀ ਹੁੰਦੀ ਆ, ਪਰ ਮਜਬੂਰੀ ਬਹੁਤ ਕੁਝ ਕਰਵਾਉਂਦੀ ਬੰਦੇ ਤੋਂ। ਇਸ ਕਰਕੇ ਮਾਂ ਨੇ ਘੁੱਟ ਕੇ ਸੀਨੇ ਨਾਲ ਲਾ ਕੇ ਮੱਥਾ ਚੁੰਮਿਆ। ਮੱਥਾ ਚੁੰਮ ਕੇ ਸਿਰ ਤੇ ਹੱਥ ਫੇਰ ਕੇ ਰੋਣ ਲੱਗ ਪਈ ਤੇ ਕਹਿੰਦੀ, ਪੁੱਤਰ ਤੂੰ ਇੱਥੇ ਬੈਠ, ਅਸੀਂ ਆਉਂਦੇ ਹਾਂ, ਅਸੀਂ ਹੁਣੇ ਆਏ। ਪੁੱਤਰ ਕਹਿੰਦਾ, ਮਾਤਾ ਜੀ ਕਿੱਥੇ ਚੱਲੇ ਹੋ ਮੈਨੂੰ ਛੱਡ ਕੇ? ਮੈਂ ਹੁਣ ਇੱਥੇ ਕੀ ਕਰਾਂਗਾ, ਤੁਸੀਂ ਮੈਨੂੰ ਵੀ ਆਪਣੇ ਨਾਲ ਹੀ ਲੈ ਜਾਓ। ਪਰ ਮਾਂ ਕਹਿੰਦੀ ਆ, ਮੈਂ ਹੁਣੇ ਆਈ, ਤੇਰੇ ਪਿਤਾ ਮੈਨੂੰ ਆਵਾਜ਼ਾਂ ਮਾਰਦਾ, ਪਤਾ ਸੀ ਹੁਣ ਮੈਂ ਇਹਨੂੰ ਮਿਲਣਾ ਨਹੀਂ। ਕਿਸੇ ਵੀ ਮਾਂ ਦਾ ਦਿਲ ਨਹੀਂ ਕਰਦਾ ਜੀ ਆਪਣੇ ਪੁੱਤਰ ਨੂੰ ਛੱਡ ਕੇ ਜਾਵੇ। ਪੁੱਤਰ ਦੇ ਵਿਛੋੜੇ ਨੂੰ ਕੋਈ ਮਾਂ ਨਹੀਂ ਝੱਲ ਸਕਦੀ। ਭਰੇ ਮਨ ਦੇ ਨਾਲ ਮਾਂ ਨੇ ਆਪਣੇ ਪੁੱਤਰ ਤੋਂ ਵਿਛੋੜਾ ਪਾਇਆ, ਚਲੀ ਗਈ। ਦੋਵੇਂ ਪਤੀ ਪਤਨੀ ਇੱਥੋਂ ਚਲੇ ਗਏ। ਉਹ ਪੁੱਤਰ ਦੇਖਦਾ ਰਿਹਾ ਕਦੋਂ ਮੇਰੀ ਮਾਂ ਆਵੇ, ਮੇਰੇ ਪਿਤਾ ਜੀ ਆਉਣ। ਸਾਰਾ ਦਿਨ ਲੰਘ ਗਿਆ, ਆਏ ਨਾ, ਉਡੀਕਦਾ ਰਿਹਾ। ਹੁਣ ਜਿਹੜੀ ਸੰਗਤ ਆਉਂਦੀ ਸੀ ਉਹਨਾਂ ਨੇ ਵੇਖਿਆ ਵੀ ਇਹ ਇਕੱਲਾ ਬੈਠਾ, ਉਹ ਆਵਾਜ਼ਾਂ ਦਿੰਦਾ ਕਿ ਇੱਥੇ ਮੇਰੇ ਮਾਤਾ ਪਿਤਾ ਜੀ ਨੇ, ਵੇਖੋ ਤਾਂ ਸਹੀ। ਉਹ ਲੱਭਦੇ ਨੇ ਲੋਕ, ਇੱਧਰ ਉੱਧਰ ਲੱਭਦੇ ਨੇ, ਪਰ ਕੋਈ ਹੈ ਹੀ ਨਹੀਂ ਸੀ। ਇੱਧਰ ਉੱਧਰ ਦੇਖਿਆ, ਕੋਈ ਨਾ ਲੱਭਿਆ। ਕਹਿੰਦਾ, ਮੇਰਾ ਕੌਣ ਹੈ? ਮੇਰਾ ਕੋਈ ਨਹੀਂ, ਮੇਰੇ ਮਾਤਾ ਪਿਤਾ ਹੀ ਮੈਨੂੰ ਸਾਂਭਦੇ ਸੀ, ਮੈਨੂੰ ਹੁਣ ਕਿਸੇ ਨੇ ਨਹੀਂ ਸਾਂਭਣਾ। ਰੋਣ ਲੱਗ ਜਾਂਦਾ ਜੀ, ਉੱਚੀ ਉੱਚੀ ਰੋਂਦਾ।
ਉੱਥੇ ਦੇ ਜੋ ਮਹਾਂਪੁਰਖ ਸੀਗੇ ਜੀ, ਮਹਾਂਪੁਰਸ਼ ਸੀਗੇ, ਉਹਨਾਂ ਨੂੰ ਪਤਾ ਲੱਗਿਆ ਤੇ ਉਹ ਉੱਥੇ ਆਏ। ਤੇ ਜਦੋਂ ਆਏ ਤਾਂ ਉਹਨਾਂ ਮਹਾਂਪੁਰਸ਼ਾਂ ਨੇ ਕਿਹਾ, ਪੁੱਤਰ ਤੂੰ ਕਿਉਂ ਰੋਨਾ? ਆਖਿਆ, ਮੇਰੇ ਮਾਂ ਪਿਓ ਮੈਨੂੰ ਛੱਡ ਕੇ ਚਲੇ ਗਏ, ਮੇਰਾ ਉਹਨਾਂ ਤੋਂ ਬਗੈਰ ਜੀ ਨਹੀਂ ਲੱਗਦਾ। ਮਹਾਂਪੁਰਖ ਬੜੀ ਵੱਡੀ ਕਰਾਮਾਤ ਦੇ ਮਾਲਕ, ਬੜੀ ਸੋਝੀ ਵਾਲੇ ਸੀ। ਗਲਵੱਕੜੀ 'ਚ ਲੈ ਕੇ ਆਖਿਆ, ਗੱਲ ਸੁਣ, ਉਹ ਮਾਂ ਪਿਓ ਨੇ ਉੱਦਾਂ ਵੀ ਤਾਂ ਤੈਨੂੰ ਇੱਕ ਦਿਨ ਛੱਡ ਕੇ ਜਾਣਾ ਹੀ ਸੀ। ਜੇ ਤੂੰ ਮਾਂ ਪਿਓ ਬਣਾਉਣਾ ਤੇ ਇਸ ਗੁਰੂ ਨੂੰ ਬਣਾ, ਇਸ ਪਰਮਾਤਮਾ ਨੂੰ ਬਣਾ। ਤੇ ਉਹਨਾਂ ਨੇ ਉਹਨਾਂ ਨੂੰ ਧਰਵਾਸਾ ਦਿੱਤਾ ਬੱਚੇ ਨੂੰ, ਤੇ ਰਾਤ ਰੋਂਦਾ ਰਿਹਾ ਜੀ। ਮਹਾਂਪੁਰਖਾਂ ਨੇ ਆਪ ਜਲ ਪਾਣੀ ਛਕਵਾਇਆ। ਦਿਨ ਚੜ੍ਹਿਆ ਤੇ ਸੇਵਾਦਾਰਾਂ ਨੂੰ ਮਹਾਂਪੁਰਸ਼ਾਂ ਨੇ ਆਖਿਆ ਕਿ ਇਹਨੂੰ ਇਸ਼ਨਾਨ ਕਰਵਾਓ, ਤੇ ਉਹਨੂੰ ਇਸ਼ਨਾਨ ਕਰਵਾਇਆ ਤੇ ਉਸ ਲੰਗਰ ਹਾਲ ਦੇ ਦਰਵਾਜ਼ੇ ਅੱਗੇ ਹੀ ਜੀ ਉਹ ਬੈਠ ਜਾਂਦਾ ਕਿ ਮੇਰੇ ਮਾਂ ਪਿਓ ਆਉਣਗੇ। ਉਹਨੂੰ ਉਮੀਦ ਹੁੰਦੀ ਆ ਕਿ ਮੇਰੇ ਮਾਂ ਪਿਓ ਆਉਣਗੇ, ਉਡੀਕਦਾ ਰਹਿੰਦਾ। ਉਹ ਕਹਿੰਦਾ ਮੈਂ ਕਿਤੇ ਨਹੀਂ ਜਾਣਾ। ਸੰਤ ਕਹਿੰਦੇ ਅੰਦਰ ਸੌਂ ਜਾ, ਤੇ ਉਹ ਕਹਿੰਦੇ ਨਹੀਂ। ਉਹ ਕਹਿੰਦਾ ਕਿ ਨਹੀਂ ਮਹਾਰਾਜ ਜੀ, ਮੇਰੇ ਮਾਂ ਪਿਓ ਆ ਗਏ ਤਾਂ ਉਹ ਮੈਨੂੰ ਕਿੱਥੇ ਲੱਭਣਗੇ। ਉਹਨੂੰ ਹਜੇ ਵੀ ਆਸ ਸੀ ਕਿ ਮੇਰੇ ਮਾਂ ਪਿਓ ਆਉਣਗੇ ਤੇ ਇੱਥੇ ਹੀ ਲੱਭਣਗੇ, ਮੈਂ ਇੱਥੇ ਹੀ ਸੋ ਜਾਣਾ। ਉਹ ਦਰਵਾਜ਼ੇ ਅੱਗੇ ਹੀ ਬੈਠ ਜਾਂਦਾ। ਤੇ ਇੱਦਾਂ ਹੀ ਜੇ ਦਿਨ ਬੀਤਦੇ ਗਏ, ਮਾਂ ਪਿਓ ਦੇ ਨਹੀਂ ਆਏ। ਉਹ ਉੱਥੇ ਲੰਗਰ ਹਾਲ ਦੇ ਦਰਵਾਜ਼ੇ 'ਤੇ ਬੈਠਾ ਹੀ ਆਪਣੇ ਮਾਂ ਪਿਓ ਨੂੰ ਰੋਜ਼ ਉਡੀਕਦਾ। ਤੇ ਇੱਕ ਦਿਨ ਇੱਦਾਂ ਹੀ ਮਹਾਂਪੁਰਖਾਂ ਦੀ ਜੀ ਉਹਨਾਂ 'ਤੇ ਨਜ਼ਰ ਪਈ ਤੇ ਕਹਿੰਦੇ, ਗੱਲ ਸੁਣ, ਹੁਣ ਇੰਨੇ ਦਿਨ ਹੋ ਗਏ ਤੇਰੇ ਮਾਂ ਪਿਓ ਨਹੀਂ ਆਏ, ਹੁਣ ਮਨ ਛੱਡ ਨਾ, ਹੁਣ ਗੁਰੂ ਵਾਲਾ ਬਣ ਜਾ। ਲੈ ਤੈਨੂੰ ਗੁਰੂ ਵਾਲਾ ਬਣਾ ਦਿੰਨੇ ਆ, ਅੰਮ੍ਰਿਤ ਛਕਾ ਦਿੰਨੇ ਆ। ਜੇ ਤੂੰ ਇੱਥੇ ਹੀ ਬਹਿਣਾ ਫਿਰ ਇੱਥੇ ਹੀ ਬੈਠਾ ਰਹਿ, ਕੋਈ ਗੱਲ ਨਹੀਂ। ਮਹਾਂਪੁਰਖ ਕਹਿੰਦੇ ਨੇ ਕਿ ਜੇ ਤੂੰ ਇਸ ਲੰਗਰ ਹਾਲ ਦੇ ਦਰਵਾਜ਼ੇ 'ਤੇ ਬੈਠਣਾ, ਤੂੰ ਇੱਥੇ ਹੀ ਬੈਠ, ਤੈਨੂੰ ਕੋਈ ਨਹੀਂ ਰੋਕਦਾ। ਪਰ ਜਦੋਂ ਸੰਗਤਾਂ ਲੰਗਰ ਛਕਣ ਆਉਣਗੀਆਂ, ਤੂੰ ਉਹਨਾਂ ਨੂੰ ਜਾਪ ਕਰਵਾਇਆ ਕਰ, ਉੱਚੀ ਉੱਚੀ ਆਵਾਜ਼ ਦਿਆ ਕਰ, ਸਤਿਨਾਮ Waheguru. ਤੂੰ Waheguru ਦੇ ਨਾਮ ਦਾ ਜਾਪ ਕਰਵਾਇਆ ਕਰ। ਤੇ ਮਹਾਂਪੁਰਸ਼ ਕਹਿੰਦੇ ਨੇ ਰੋਜ਼ ਨਾਮ ਜਪਿਆ ਕਰ ਤੇ ਜਪਾਇਆ ਕਰ। ਉਹਨੇ ਰੋਜ਼ ਨਾਮ ਜਪਾਉਣਾ ਸ਼ੁਰੂ ਕਰ ਦਿੱਤਾ। ਹੌਲੀ ਹੌਲੀ ਰੰਗ ਜੁੜਨਾ ਸ਼ੁਰੂ ਹੋ ਗਿਆ, ਰੰਗ ਲੱਗ ਗਿਆ।
ਉਹਨੇ ਜੀ ਨਾਮ ਜਪਾਉਣਾ, ਸੰਗਤਾਂ ਨੇ ਲੰਗਰ ਛਕਣ ਤੋਂ ਬਾਅਦ ਵੀ ਬੈਠ ਜਾਣਾ, ਕਹਿਣਾ ਬਾਬਾ ਜੀ ਨਾਮ ਜਪਾਓ। ਉਹ ਨਾਮ ਜਪਾਉਣਾ ਉਹਨਾਂ ਨੇ ਜੀ। ਮਹਾਂਪੁਰਖਾਂ ਨੇ ਵੀ ਆ ਕੇ ਸੰਗਤ ਵਿੱਚ ਬੈਠ ਜਾਣਾ ਤੇ ਨਾਮ ਜਪਣਾ ਸ਼ੁਰੂ ਕਰ ਦੇਣਾ। ਤੇ ਨਾਮ ਜਪਣ 'ਚ ਇੰਨਾ ਰਸ ਬਣ ਗਿਆ ਕਿ ਸੰਗਤ ਹੁਣ ਉਡੀਕ ਕਰਦੀ ਰਹਿੰਦੀ ਸੀ ਕਿ ਕਦੋਂ ਨਾਮ ਜਪਣ ਦੀ ਵਾਰੀ ਆਵੇਗੀ। ਹੌਲੀ ਹੌਲੀ ਰਸਨਾ ਦੇ ਉੱਤੇ ਹਰੀ ਦਾ ਵਾਸਾ ਹੋਣਾ ਸ਼ੁਰੂ ਹੋ ਗਿਆ। ਤੇ ਇੱਕ ਦਿਨ ਸਮਾਂ ਆਇਆ, ਉਹ ਨਾਮ ਜਪਾ ਰਹੇ ਸੀ, ਮਹਾਂਪੁਰਖ ਉੱਠੇ ਤੇ ਆਪਣੇ ਗਲ 'ਚੋਂ ਸਰੋਪਾ ਲਾਇਆ ਤੇ ਸਾਰੀ ਸੰਗਤ ਦੇ ਸਾਹਮਣੇ ਉਹਨਾਂ ਦੇ ਗਲ ਦੇ ਵਿੱਚ ਜਿਹੜਾ ਉਹ ਬੱਚਾ ਸੀਗਾ ਜਿਹਨੂੰ ਮਾਂ ਪਿਓ ਛੱਡ ਕੇ ਗਏ ਸੀ, ਉਹਨਾਂ ਦੀ ਗਲ ਦੇ ਵਿੱਚ ਉਹ ਸਰੋਪਾ ਪਾ ਕੇ ਕਿਹਾ, ਸੰਗਤ ਜੀ ਅੱਜ ਤੋਂ ਇਸ ਗੁਰੂ ਘਰ ਦੀ ਸੇਵਾ ਸੰਭਾਲ ਅਸੀਂ ਇਹਨਾਂ ਨੂੰ ਬਖਸ਼ੀ। ਸਾਰੀ ਸੰਗਤ ਅੱਜ ਤੋਂ ਇਹਨਾਂ ਨੂੰ ਹੀ ਆ ਕੇ ਜੋ ਕੁਝ ਪੁੱਛਣਾ ਦੱਸਣਾ ਇਹਨਾਂ ਨੂੰ ਹੀ ਆ ਕੇ ਪੁੱਛੇਗੀ ਦੱਸੇਗੀ। ਸਾਡੀ ਹੁਣ ਉਮਰ ਹੋ ਗਈ ਹੈ, ਅਸੀਂ ਹੁਣ ਸੇਵਾ ਨਹੀਂ ਕਰ ਸਕਦੇ, ਪਰ ਸਾਨੂੰ ਹੁਣ ਪਤਾ ਲੱਗ ਗਿਆ ਕਿ ਇਹ ਹੁਣ ਯੋਗ ਬਣ ਗਿਆ, ਇਹ ਨਾਮ ਜਪਣ ਲੱਗ ਗਿਆ ਤੇ ਜਪਾਉਣ ਵੀ ਲੱਗ ਗਿਆ। ਸਮਾਂ ਲੰਘ ਗਿਆ ਜੀ ਤੇ ਮਹਾਂਪੁਰਸ਼ਾਂ ਨੇ ਉਹਨੂੰ ਜੋ ਸਿੱਖਿਆ ਦਿੱਤੀ ਸੀ, ਉਹ ਜਿਹੜੀ ਸਿੱਖਿਆ ਮਹਾਂਪੁਰਸ਼ਾਂ ਤੋਂ ਲੈ ਕੇ ਜੀ ਉਹਨਾਂ ਨੇ ਵਰਤਾਉਣੀ ਸ਼ੁਰੂ ਕਰ ਦਿੱਤੀ ਤੇ ਐਸੀ ਕਰਾਮਾਤ ਵਰਤੀ ਜੀ। ਇੱਕ ਦਿਨ ਐਸਾ ਆਇਆ ਕਿ ਜਿਹੜਾ ਉਹ ਬੱਚਾ ਸੀਗਾ ਜਿਹਨੂੰ ਮਾਂ ਪਿਓ ਛੱਡ ਕੇ ਗਏ ਸੀ, ਉਹਨਾਂ ਨੂੰ ਅੰਮ੍ਰਿਤ ਵੀ Waheguru ਜੀ ਦੀ ਕਿਰਪਾ ਦੇ ਨਾਲ ਜਿਹੜੇ ਮਹਾਂਪੁਰਖ ਸੀ ਉਹਨਾਂ ਨੂੰ ਅੰਮ੍ਰਿਤ ਵੀ ਛਕਵਾਇਆ, ਦਾੜਾ ਪ੍ਰਕਾਸ਼ ਹੋ ਗਿਆ ਜੀ ਉਹਨਾਂ ਦਾ, ਨੌਜਵਾਨ ਹੋ ਗਿਆ, ਗੁਰੂ ਵਾਲਾ ਬਣ ਗਿਆ। ਤੇ ਉਸੇ ਵੇਲੇ ਜੀ ਉਹਦੇ ਮਾਤਾ ਪਿਤਾ ਕਈ ਸਾਲਾਂ ਬਾਅਦ ਪਤਾ ਨਹੀਂ ਕਿੱਥੋਂ ਰੋਲਦੇ ਖੁੱਲਦੇ ਉੱਥੇ ਪਹੁੰਚੇ। ਤੇ ਜਿਹੜਾ ਉਹ ਜੀ ਹੁਣ ਜਵਾਕ ਹੁੰਦਾ ਮਾਂ ਪਿਓ ਦਾ, ਜਿਹੜਾ ਉੱਥੇ ਉਹ ਛੱਡ ਕੇ ਜਾਂਦੇ ਨੇ, ਉਹ ਰੇਹੜੀ ਦੇ ਉੱਤੇ ਚੱਲਦੇ ਚੱਲਦੇ ਨੇ ਲੱਤਾਂ ਥੋੜ੍ਹੀਆਂ ਥੋੜ੍ਹੀਆਂ ਉਹਦੀਆਂ ਚੱਲਣ ਲੱਗ ਪਈਆਂ। ਹੁਣ ਸੇਵਾ ਵੀ ਕਰਨੀ ਸ਼ੁਰੂ ਕਰ ਦਿੱਤੀ, ਆਪ ਇਸ਼ਨਾਨ ਕਰਨ ਲੱਗ ਗਿਆ ਜੀ, ਆਪ ਹੀ ਉਹ ਜਲ ਪਾਣੀ ਛਕਣ ਲੱਗ ਗਿਆ ਜੀ। ਹੌਲੀ ਹੌਲੀ ਲੱਤਾਂ ਤੇ ਉੱਪਰ ਵੀ ਜੀ ਉਹਨਾਂ ਨੇ ਯਾਨੀ ਪੌੜੀਆਂ ਲਗਾ ਕੇ ਤੁਰਨਾ ਸ਼ੁਰੂ ਕਰਤਾ। ਪਹਿਲਾਂ ਨਾਮ ਜਪਾਉਣਾ, ਫਿਰ ਲੰਗਰ ਵਰਤਾਉਣਾ, ਪਰ ਲੰਗਰ ਚੋਂ ਬਾਹਰ ਨਹੀਂ ਜਾਣਾ। ਜਿੱਥੇ ਮਾਤਾ ਪਿਤਾ ਛੱਡ ਕੇ ਗਏ ਸੀ ਨਾ ਜੀ, ਉੱਥੇ ਹੀ ਬੈਠਣਾ, ਉੱਥੇ ਹੀ ਸੋਣਾ। ਤੇ ਅੱਜ ਮਾਤਾ ਪਿਤਾ ਆ ਗਏ, ਚੇਤਾ ਵੀ ਭੁੱਲ ਗਿਆ, ਮਨ 'ਚ ਸੀ ਪਤਾ ਨਹੀਂ ਮਰ ਗਿਆ ਹੋਵੇਗਾ ਜਾਂ ਰੁੱਲ ਗਿਆ ਹੋਵੇਗਾ, ਕਿਹਨੇ ਸੇਵਾ ਕੀਤੀ ਹੋਣੀ ਆ ਉਹਦੀ, ਕੀ ਪਤਾ ਧੱਕੇ ਮਾਰ ਕੇ ਕੱਢ ਦਿੱਤਾ ਹੋਵੇ, ਮਾਂ ਪਿਓ ਇੱਦਾਂ ਹੀ ਸੋਚਦੇ ਨੇ। ਪਰ ਨਹੀਂ ਜੀ, ਜਦੋਂ ਗੁਰੂ ਜੀ ਦੀ ਸ਼ਰਨ 'ਚ ਆਪਾਂ ਚਲੇ ਜਾਂਦੇ ਹਾਂ ਤੇ ਉਦੋਂ ਆਪਾਂ ਨੂੰ ਗੁਰੂ ਜੀ ਆਪਣੇ ਗਲ ਲਗਾ ਲੈਂਦੇ ਨੇ। ਮਾਤਾ ਪਿਤਾ ਜਦੋਂ ਆਉਂਦੇ ਨੇ, ਉਹ ਆਪਣੇ ਪੁੱਤਰ ਨੂੰ ਪਛਾਣ ਨਾ ਸਕੇ, ਬਹਿ ਗਏ ਪ੍ਰਸ਼ਾਦੇ ਦੀ ਪੰਗਤ 'ਚ ਜੀ। ਉਹਨਾਂ ਨੂੰ ਭੁੱਖ ਲੱਗੀ ਸੀ, ਉਹਨਾਂ ਨੇ ਨਾਮ ਜਪਾਇਆ ਪਹਿਲਾਂ ਤੇ ਨਾਮ ਜਪਾ ਕੇ ਫਿਰ ਜਦੋਂ ਪ੍ਰਸ਼ਾਦਾ ਵਰਤਾਉਣ ਲੱਗੇ, ਮਾਤਾ ਪਿਤਾ ਦੇ ਦੋਵੇਂ ਹੱਥ ਜਦੋਂ ਉਹਨਾਂ ਨੇ ਦੇਖੇ ਕਿ ਮਾਤਾ ਪਿਤਾ ਪ੍ਰਸ਼ਾਦਾ ਛਕਣ ਬੈਠ ਗਏ ਨੇ, ਤੇ ਉਹ ਆਪਣੇ ਮਾਤਾ ਪਿਤਾ ਨੂੰ ਪਛਾਣ ਲੈਂਦੇ ਨੇ ਤੇ ਇੱਕ ਸੇਵਾਦਾਰ ਨੂੰ ਬੁਲਾ ਕੇ ਪ੍ਰਸ਼ਾਦਾ ਉਹਨਾਂ ਨੂੰ ਕਹਿੰਦੇ ਨੇ ਤੁਸੀਂ ਪ੍ਰਸ਼ਾਦਾ, ਜਿਹੜੀ ਉਹਨਾਂ ਨੇ ਟੋਕਰੀ ਫੜੀ ਹੁੰਦੀ ਆ, ਉਹਨਾਂ ਨੂੰ ਦੇ ਦਿੰਦੇ ਨੇ ਤੇ ਆਪਣੇ ਮਾਂ ਪਿਓ ਦੇ ਉਹ ਪੈਰੀਂ ਹੱਥ ਲਗਾਉਂਦੇ ਨੇ। ਤੇ ਮਾਂ ਪਿਓ ਤਾਂ ਉਹਨਾਂ ਨੂੰ ਬਿਲਕੁਲ ਨਹੀਂ ਪਛਾਣ ਪਾਉਂਦੇ, ਕਿਉਂਕਿ ਸਮਾਂ ਬਹੁਤ ਲੰਘ ਗਿਆ ਸੀ, ਦਾੜਾ ਪ੍ਰਕਾਸ਼ ਹੋ ਗਿਆ ਸੀ, ਪਛਾਣ ਨਹੀਂ ਸੀ ਆ ਰਹੀ। ਮਾਤਾ ਪਿਤਾ ਪੁੱਛਦੇ ਨੇ ਕਿ ਬਾਬਾ ਜੀ, ਤੁਸੀਂ ਸਾਡੇ ਪੈਰੀਂ ਹੱਥ ਕਿਉਂ ਲਗਾ ਰਹੇ ਹੋ? ਤੇ ਜੀ ਉਹ ਕਹਿੰਦੇ ਨੇ ਕਿਉਂਕਿ ਤੁਸੀਂ ਮੈਨੂੰ ਇੱਥੇ ਛੱਡ ਕੇ ਜੇ ਨਾ ਜਾਂਦੇ, ਅੱਜ ਮੈਂ ਇਸ ਪਦਵੀ ਤੇ ਨਾ ਪਹੁੰਚਦਾ। ਤੁਸੀਂ ਕੌਣ? ਐਸਾ ਮਾਤਾ ਪਿਤਾ ਪੁੱਛਦੇ ਨੇ। ਤੇ ਉਹ ਕਹਿੰਦੇ ਨੇ ਮੈਂ ਤੁਹਾਡਾ ਪੁੱਤਰ, ਜਿਹਨੂੰ ਤੁਸੀਂ ਇੱਥੇ ਛੱਡ ਕੇ ਚਲੇ ਗਏ ਸੀ। ਅੱਜ ਮੇਰੇ ਦਾਤਾ ਨੇ ਮੇਰੇ ਤੇ ਦਾਤਾਂ ਵਰਤਾ ਦਿੱਤੀਆਂ, ਕਿ ਅੱਜ ਮੇਰੇ ਦਾਤਾ ਨੇ ਮੇਰੇ ਤੇ ਦਾਤਾਂ ਵਰਤਾ ਦਿੱਤੀਆਂ, ਮੈਨੂੰ ਗੁਰੂ ਘਰ ਦਾ ਮਾਲਕ ਬਣਾ ਦਿੱਤਾ, ਸੇਵਾਦਾਰ ਬਣਾ ਦਿੱਤਾ, ਮੈਨੂੰ ਗੁਰੂ ਘਰ ਦੀ ਬਖਸ਼ਿਸ਼ ਦੇ ਦਿੱਤੀ। ਤੇ ਮਾਤਾ ਪਿਤਾ ਭੁੱਬਾਂ ਮਾਰ ਮਾਰ ਕੇ ਰੋਣ ਲੱਗ ਪਏ। ਜਿਹਨੂੰ ਅਸੀਂ ਨਿਕੰਮਾ ਸਮਝਦੇ ਸੀ, ਛੱਡ ਗਏ ਸੀ, ਗੁਰੂ ਘਰ ਨੇ ਉਹਨੂੰ ਹੀਰਾ ਬਣਾਤਾ। ਹੱਥ ਜੋੜ ਕੇ ਕਹਿੰਦਾ ਆਪਣੇ ਮਾਤਾ ਪਿਤਾ ਨੂੰ, ਕਹਿੰਦਾ ਮੈਨੂੰ ਤਾਂ ਇੱਥੇ ਛੱਡ ਗਏ, ਪਰ ਮੇਰੇ ਤੇ ਕਿਰਪਾ ਹੋ ਗਈ, ਮੈਂ ਗੁਰੂ ਵਾਲਾ ਬਣ ਗਿਆ, ਤੁਸੀਂ ਵੀ ਹੁਣ ਗੁਰੂ ਵਾਲੇ ਬਣ ਜਾਓ ਤੇ ਮੇਰੇ ਨਾਲ ਰਲ ਜਾਓ। ਕਹਿੰਦੇ ਮਾਤਾ ਪਿਤਾ ਨੇ ਵੀ ਉਸ ਵੇਲੇ ਸ਼ੁਕਰਾਨਾ ਕੀਤਾ ਤੇ ਕਿਹਾ, ਸੱਚੇ ਪਾਤਸ਼ਾਹ ਤੂੰ ਸਭ ਦੀ ਸੁਣਦਾ, ਸਾਨੂੰ ਨਹੀਂ ਪਤਾ ਸੀ ਤੂੰ ਇੰਨੀ ਲਾਗੇ ਹੋ ਕੇ ਸੁਣੇਗਾ, ਅਸੀਂ ਤਾਂ ਉਮੀਦਾਂ ਲਾਈਆਂ ਸੀ, ਪਰ ਤੂੰ ਤਾਂ ਕਿਰਪਾ ਹੀ ਕਰ ਦਿੱਤੀ। ਪਰ ਹੁਣ ਚਰਨਾਂ ਨਾਲ ਲਾਇਆ ਜੇ, ਚਰਨਾਂ ਨਾਲ ਲਾਈ ਰੱਖਣਾ। ਇੱਦਾਂ ਜੀ ਜਿਹੜਾ ਬੱਚਾ ਸੀਗਾ, ਜਿਨ੍ਹਾਂ ਤੇ ਮਹਾਂਪੁਰਖਾਂ ਦੀ ਕਿਰਪਾ ਹੋਈ, ਉਸ Waheguru ਜੀ ਦੀ ਕਿਰਪਾ ਹੋਈ, Waheguru ਜੀ ਦਾ ਜਦੋਂ ਸਿਮਰਨ ਕਰਨ ਲੱਗਿਆ, ਜਪਾਉਣ ਲੱਗਿਆ ਤੇ ਆਪ ਵੀ ਜਪਣ ਲੱਗਿਆ, ਸੰਗਤ ਨੂੰ ਜਪਾਉਣ ਲੱਗਿਆ, ਤੇ Waheguru ਜੀ ਦੀ ਐਸੀ ਕਿਰਪਾ ਵਰਤੀ ਕਿ ਮਹਾਂਪੁਰਖਾਂ ਨੇ ਉਹਨੂੰ ਵਰਦਾਨ ਦੇ ਦਿੱਤਾ ਤੇ ਗੁਰੂ ਘਰ ਦਾ ਮਾਲਕ ਬਣਾ ਦਿੱਤਾ। ਤੇ ਮਾਤਾ ਪਿਤਾ ਵੀ ਜਿਹੜੇ ਰੁਲਦੇ ਖੁੱਲਦੇ ਉੱਥੇ ਪਹੁੰਚੇ ਤੇ ਉਹਨਾਂ ਤੇ ਵੀ ਕਿਰਪਾ ਹੋਈ ਤੇ ਉਹ ਵੀ ਗੁਰੂ ਵਾਲੇ ਬਣ ਗਏ, ਬੱਚਾ ਵੀ ਗੁਰੂ ਵਾਲਾ ਬਣ ਗਿਆ, ਮਾਤਾ ਪਿਤਾ ਵੀ ਗੁਰੂ ਵਾਲੇ ਬਣ ਗਏ। Waheguru ਜੀ ਦਾ ਸਿਮਰਨ ਨਾਮ ਜਪਣ ਦੇ ਨਾਲ ਸਾਰੇ ਪਰਿਵਾਰ ਤੇ ਇੰਨੀ ਕਿਰਪਾ ਹੋਈ। ਸੋ ਆਪਾਂ ਵੀ ਚਾਹੇ ਆਪਾਂ ਪੰਜ ਬਾਣੀਆਂ ਦਾ ਪਾਠ ਵੀ ਕਰਦੇ ਹਾਂ, ਚਾਹੇ ਆਪਾਂ ਰਹਿਰਾਸ ਜੀ ਸਾਹਿਬ ਵੀ ਕਰਦੇ ਹਾਂ, ਚਾਹੇ ਆਪਾਂ ਕੀਰਤਨ ਸੋਹਿਲਾ ਸਾਹਿਬ ਜੀ ਦਾ ਪਾਠ ਆਪਾਂ ਪਾਠ ਕਰਦੇ ਹਾਂ, ਹਾਂਜੀ ਜ਼ਰੂਰ ਕਰੋ, ਪਰ ਨਾਲ ਦੇ ਨਾਲ ਵਾਹਿਗੁਰੂ ਸਿਮਰਨ ਦਾ ਜਾਪ ਤੁਸੀਂ ਜ਼ਰੂਰ ਕਰਿਆ ਕਰੋ। ਵਾਹਿਗੁਰੂ ਸਿਮਰਨ ਦੇ ਜਾਪ ਤੋਂ ਬਿਨਾਂ ਸਭ ਕੁਝ ਅਧੂਰਾ ਆ। ਤੇ ਇਹ ਸੀਗੀ ਜੀ ਅੱਜ ਦੀ ਵੀਡੀਓ, ਕਿਵੇਂ ਦੀ ਲੱਗੀ ਪਲੀਜ਼ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ। ਤੇ ਜੇ ਸਾਡੇ ਚੈਨਲ ਤੇ ਨਿਊ ਹੋ, ਨਵੇਂ ਆਏ ਹੋ ਜੀ, ਤੇ ਤੁਸੀਂ ਪਲੀਜ਼ ਇਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਜੀ, ਤਾਂ ਕਿ ਜਦੋਂ ਵੀ ਅਸੀਂ ਨਵੀਂ ਕੋਈ ਵੀਡੀਓ ਅਪਲੋਡ ਕਰੀਏ ਤੇ ਸਾਡੇ ਭੈਣ ਭਰਾਵਾਂ ਕੋਲ ਪਹੁੰਚ ਜਾਇਆ ਕਰੇ। ਤੇ ਇਦਾਂ ਦੀਆਂ ਵੀਡੀਓਜ਼ ਦੇਖਣ ਦੇ ਲਈ ਸਾਡੇ ਤੁਸੀਂ ਚੈਨਲ ਨੂੰ ਮੈਂ ਇੱਕ ਵਾਰੀ ਫਿਰ ਰਿਕੁਐਸਟ ਕਰਦੀ ਹਾਂ, ਜ਼ਰੂਰ ਸਬਸਕ੍ਰਾਈਬ ਕਰਨਾ ਤੇ ਕਮੈਂਟ ਬਾਕਸ ਦੇ ਵਿੱਚ Waheguru ਜੀ ਲਿਖ ਕੇ ਹਾਜ਼ਰੀ ਜ਼ਰੂਰ ਲਗਵਾਉਣਾ। ਮਿਲਦੇ ਹਾਂ ਜੀ ਫਿਰ ਨੈਕਸਟ ਵੀਡੀਓਜ਼, ਤਦ ਤੱਕ ਦੇ ਲਈ ਸਭ ਨੂੰ ਤੁਹਾਡੀ ਭੈਣ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ। Waheguru ਜੀ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਸਤਿ ਸ਼੍ਰੀ ਅਕਾਲ ਜੀ।